ਲੈ ਮਿੱਤਰੋ, ਆਪਾਂ ਆਏ ਆਗੇ ਮੌੜਾਂ ਦੀ ਮੰਡੀ ਤੇ, ਹਰ ਜਿਹੜੀ 20 ਤਰੀਕ ਨੂੰ ਲੱਗਦੀ ਹੈਗੀ। ਤੇ ਜੇ ਕਿਸੇ ਨੇ ਬਈ ਫਾਰਮ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਨੰਬਰ ਹੈਗਾ 9779948482 ਤੇ ਪਿੰਡ ਮੇਰਾ ਮੱਤੀ ਆ ਤੇ ਜ਼ਿਲ੍ਹਾ ਮੇਰਾ ਹੈਗਾ ਮਾਨਸਾ। ਠੀਕ ਆ, ਤੁਹਾਨੂੰ ਦਿਖਾਵਾਂਗੇ ਟੌਪ ਟੌਪ ਦੀਆਂ ਝੋਟੀਆਂ, ਚੰਗੀ ਤੋਂ ਚੰਗੀ ਝੋਟੀ, ਮਾੜੀ ਤੋਂ ਮਾੜੀ। ਠੀਕ ਆ, ਵੀਡੀਓ ਨੂੰ ਬਈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਰ ਰੋਜ਼ ਡੇਲੀ ਆਪਣੀ ਅਪਡੇਟ, ਡੇਲੀ ਡੋਜ਼ ਲੈਣ ਲਈ ਆਪਣਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ। ਮੇਰਾ ਨਾਮ ਹੈ ਧਰਮਿੰਦਰ ਸਿੰਘ ਚਹਿਲ। ਹਰ ਮੰਡੀ ਤੇ ਵੀਡੀਓ ਬਣਾ ਕੇ ਆਉਂਦੇ ਹੁੰਦੇ ਆਪਾਂ। ਧੰਨਵਾਦ। ਲੈ ਵੀ ਮਿੱਤਰੋ, ਮੌੜ ਮੰਡੀ ਪਹੁੰਚਿਆਂਗੇ ਬਾਈ, ਜਿੱਥੇ ਕਿ ਟੌਪ ਦੀ ਕਰੀਮ ਪਹੁੰਚਦੀ ਹੈਗੀ ਜਮਾ। ਤੇ ਦਿਖਾਉਂਦੇ ਆ ਬਾਈ ਤੁਹਾਨੂੰ ਝੋਟੀ ਸਾਰੀ ਡਿਟੇਲ ਲੈ ਕੇ। ਪੂਰੀ ਸੀਲ ਹੈਗੀ ਹੈਗੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ।
ਲੈ।
ਪਹਿਲਾਂ ਇੱਧਰਲੀ ਖੋਲ ਲੈਣ, ਚੱਲ ਕੋਈ ਨਹੀਂ, ਇਹ ਖੋਲ ਲਓ।
ਆ ਜਾ।
ਦੇਖੋ ਬਈ ਝੋਟੀ। ਬਾਬਾ ਜੀ, ਮੋੜ ਲਓ ਬਸ ਜੀ। ਦੇਖੋ ਬਾਈ, ਟੌਪ ਦੀ ਝੋਟੀ ਆ, ਟੌਪ ਦੀ। ਬਾਬਾ ਜੀ, ਕਿੰਨਵੇਂ ਸੂਏ ਆ ਜੀ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੈ ਜੀ?
ਹਾਂਜੀ।
ਕਿੰਨੇ ਦਿਨ ਹੋ ਗਏ ਜੀ?
ਅੱਜ ਹਫਤਾ ਹੋ ਗਿਆ ਸੂਈ ਨੂੰ।
ਹਫਤਾ ਹੋ ਗਿਆ ਜੀ। ਕਿੰਨੇ ਲੀਟਰ ਦੁੱਧ ਹੈ ਜੀ?
15 ਕਿਲੋ ਦੁੱਧ ਆ।
15 ਕਿਲੋ। ਦੇਖੋ ਬਈ ਝੋਟੀ। ਤੇ ਚਵਾਈ ਕਿਵੇਂ ਆ ਬਾਬਾ ਜੀ?
ਚਵਾਈ ਬਹੁਤ ਪੋਲੀ ਹੈ।
ਬੋਲੀ ਆ। ਕੀ ਰੇਟ ਹੈ ਜੀ ਇਹਦਾ?
2.25 ਲੱਖ ਰੁਪਏ।
2.25 ਲੱਖ ਰੁਪਈਆ। ਪਿੰਡ ਕੀ ਆਪਣਾ?
ਪਿੰਡ ਕਾਲੇ ਕੇ।
ਕਾਲੇ ਕੇ, ਧਨੌਲੇ ਕੋਲ?
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ। ਅੱਛਾ, ਫੋਨ ਨੰਬਰ ਜੀ?
9984306263।
ਠੀਕ ਹੈ ਜੀ। ਤੇ ਮਿੱਤਰੋ, ਤੁਹਾਨੂੰ ਆ ਵੀ ਝੋਟੀ ਆਪਣੀ ਹੈ ਜੀ?
ਹਾਂਜੀ।
ਲੈ ਮਿੱਤਰੋ, ਤੁਹਾਨੂੰ ਝੋਟੀ ਇਹ ਵੀ ਦਿਖਾਉਣੇ ਆਗੇ, ਬਣੇ ਰਹੋ ਵੀਡੀਓ ਨਾਲ ਬਾਈ। ਤੇ ਦੇਖੋ ਬਾਈ, ਬਾਕੀ ਦੇਖੋ ਬਾਈ ਪੂਰੀਆਂ।
ਇਹਦਾ ਮੁੱਲ ਜੀ?
ਬਾਬਾ ਜੀ, ਇਹਦੇ ਮਗਰ ਕੀ ਹੈਗਾ?
ਇਹਦੇ ਮਗਰ ਕੱਟਾ।
ਇਹਦੇ ਮਗਰ ਬਈ ਕੱਟਾ ਹੈਗਾ। ਆ ਦੇਖੋ ਜੀ, ਪੂਰੀਆਂ ਬਰੀਡ ਦੀ ਝੋਟੀ ਆ ਬਾਈ, ਦੇਖੋ।
ਜਿੰਨੇ ਦੀ ਲੈ ਜਾਓ, ਕਰੀਏ ਪੂਰੀ।
ਕਿੰਨਵੇਂ ਸੂਏ ਜੀ ਇਹ?
ਇਹ ਤੀਜਾ ਸੂਆ।
ਦੂਜੇ ਸੂਏ। ਮਗਰ ਇਹਦੇ ਬਾਬਾ ਕੱਟੀ ਹੈਗੀ ਕਿ ਗਿਆ? ਮਗਰ ਇਹਦੇ ਕੱਟੀ ਹੈ। ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹ 14 ਕਿਲੋ।
14 ਕਿਲੋ ਇਹਦੇ ਥੱਲੇ ਆ ਬਾਈ। ਤੇ ਇਹਦੀ ਡਿਮਾਂਡ ਜੀ?
ਇਹ 2.10।
2.10। ਦੇਖੋ ਬਾਈ, ਬਾਕੀ ਤੁਸੀਂ ਕਰ ਲਿਓ ਬਾਬੇ ਨਾਲ ਕੰਟੈਕਟ।
ਬਾਬਾ ਜੀ, ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ ਜੀ, ਇਹ ਵਿਕ ਗਈਆਂ ਬਾਈ, ਬਾਬਾ ਤੁਹਾਨੂੰ ਹੋਰ ਵੀ ਦਵਾ ਦੂਗਾ ਮੱਝਾਂ। ਬਾਬੇ ਕੋਲੇ ਕਿੰਨੀਆਂ ਹੁੰਦੀਆਂ ਨੇ ਬਾਬਾ ਆਮ ਘਰੇ ਆਪਣੇ?
8-10, 8-10, 8-10 ਘੋੜੀਆਂ ਹੁੰਦੀਆਂ, 8-10 ਮੱਝਾਂ ਹੁੰਦੀਆਂ।
ਘੋੜੀਆਂ ਵੀ ਨੇ?
ਘੋੜੀਆਂ ਦਾ ਵਪਾਰ ਵੀ ਕਰਦੇ।
ਠੀਕ ਆ, ਠੀਕ ਆ। ਲੈ ਮਿੱਤਰੋ, ਬਾਬਾ ਘੋੜੀਆਂ ਦਾ ਵਪਾਰ ਵੀ ਕਰਦਾ ਮੇਰੇ ਵਾਂਗੂ। ਤੇ ਦੇਖੋ ਬਈ ਤੁਸੀਂ, ਬਾਕੀ ਮਾਣ ਤਾਣ ਆਪਾਂ ਕਹਿ ਕੇ ਕਰਾ ਦਾਂਗੇ ਥੋੜਾ ਮੋਟਾ। ਬਾਕੀ ਵਧੀਆ ਚਵਾਈ ਚਬੂਈ ਚ ਵਧੀਆ ਨੇ ਬਾਬਾ ਜੀ ਪੂਰੀਆਂ?
ਮੈਂ ਕਹਿੰਦਾ ਜਮਾਂ ਗੰਨੇ ਵਰਗੀਆਂ ਪੋਲੀਆਂ ਯਾਰ, ਹੋਰ ਦੱਸ, ਪੂਰ ਚਿੱਟਾ।
ਸੀਲ ਸੂਲ?
ਕਿਸੇ ਪੂਰੀਆਂ ਠੰਡੀਆਂ।
ਪੂਰੀਆਂ ਠੰਡੀਆਂ ਸੀਲ ਨੇ ਬਾਈ, ਚਾਹੇ ਜਵਾਕ ਚੋਈ ਜਾਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਬਾਈ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ। ਲੈ ਮਿੱਤਰੋ, ਮੌੜ ਮੰਡੀ ਖੜੇ ਆਂਗੇ ਬਾਈ, ਝੋਟੀ ਦਿਖਾਉਣ ਲੱਗੇ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਪ੍ਰੀਤ ਆ ਬਾਈ।
ਪਿੰਡ ਜੀ?
ਪਿੰਡ ਮੰਡੀ ਕਲਾਂ ਬਾਈ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਆਪਾਂ ਨੂੰ? ਬਠਿੰਡਾ?
ਬਠਿੰਡਾ ਜੀ।
ਜ਼ਿਲ੍ਹਾ ਬਾਈ ਬਠਿੰਡਾ ਗਾ। ਦੇਖੋ ਬਾਈ, ਘਰੇਲੂ ਝੋਟੀ ਆ ਗਈ। ਕਿੰਨਾ ਦੁੱਧ ਆ ਬਾਈ ਇਹ? ਲੈ।
ਇਹ 9 ਲੀਟਰ ਦੁੱਧ ਆ ਬਾਈ।
9 ਲੀਟਰ।
ਹਾਂਜੀ।
ਕਿੰਨਵੇਂ ਸੂਏ ਆ ਬਾਈ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ, ਹੁਣ ਸੂਈ ਹੋਈ ਆ?
ਹਾਂ ਹਾਂ।
ਤੇ ਮਗਰ ਬਾਈ ਇਹਦੇ?
ਇਹਦਾ ਬੱਚਾ ਸੀ ਬਾਈ। ਇਹ ਹੋ ਗਏ ਬਾਈ 2 ਮਹੀਨੇ ਸੂਈ ਨੂੰ।
ਅੱਛਾ। ਅੱਛਾ।
ਹੂੰ ਹੂੰ।
ਕੀ ਹੋ ਗਿਆ? ਕੀ ਹੋ ਗਿਆ ਸੀ ਬਾਈ?
ਬੱਚਾ ਮਰ ਗਿਆ ਬਾਈ ਇਹ ਠੰਡ ਨਾਲ।
ਅੱਛਾ ਅੱਛਾ, ਠੰਡ ਨਾਲ ਮਰ ਗਿਆ ਬਾਈ। ਦੁੱਧ ਕਿੰਨਾ ਦੱਸਿਆ ਹੈਗਾ?
9 ਕਿਲੋ ਬਾਈ।
9 ਕਿਲੋ। ਦੇਖੋ ਬਾਈ, ਮਿਲ ਪੈਂਦੀ ਹੈ ਕਿ ਬਾਈ ਪਹਾੜੀ ਤੇ?
ਹਾਂ ਹਾਂ ਬਾਈ, ਚਾੜ ਤੇ।
ਝਾੜ ਤੇ।
ਹਾਂ ਹਾਂ, ਜਵਾਕ ਚੋਲੇ ਇਹਨੂੰ, ਇੰਨੀ ਸੀਲ ਝੋਟੀ ਆ।
ਠੀਕ ਆ ਬਾਈ। ਦੇਖੋ ਬਾਈ ਮਗਰ। ਡਿਮਾਂਡ ਕੀ ਕਰਦਾ ਬਾਈ ਇਹਦੀ?
ਇਹ ਬਾਈ 80,000 ਰੁਪਿਆ।
80,000 ਰੁਪਇਆ ਬਾਈ ਡਿਮਾਂਡ ਕਰਦਾ ਹੈਗਾ। ਮੋਬਾਈਲ ਨੰਬਰ ਕਿੰਨਾ ਆਪਣਾ?
ਮੇਰਾ ਨਾਮ 75890 00205।
ਠੀਕ ਆ। ਠੀਕ ਆ। ਘਰੇਲੂ ਝੋਟੀ ਆਪਣੀ ਹੈ ਨਾ?
ਹਾਂਜੀ ਹਾਂਜੀ ਬਾਈ, ਘਰੇ ਰੱਖੀ ਹੋਈ ਆ।
ਦੇਖ ਲਓ ਬਾਈ।
ਇਹ ਕੌਮ ਮੱਝ ਆ ਬਾਈ ਉੱਪਰ ਬਹੁਤ ਵਧੀਆ।
ਕਿਹੜੀ ਬਾਈ? ਚੱਲ ਉਹਦੇ ਕੋਲੇ ਬਾਈ, ਚੱਲ। ਆਹ ਬਾਈ।
ਆਹ ਸੱਜਰਾ ਬਾਈ।
ਇਹ ਮਿੱਤਰੋ ਸੱਜਰ ਆ ਗਈ। ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 9 ਦਿਨ ਬਾਈ ਅੱਜ।
9 ਦਿਨ। ਮਗਰ ਜੀ ਇਹਦੇ ਕੱਟਾ ਗਾ?
ਕੱਟੀ ਆ ਬਾਈ।
ਮਗਰ ਇਹਦੇ ਬਾਈ ਕੱਟੀ ਹੈਗੀ ਆ, ਖੜੀ ਹੈਗੀ। ਤੇ ਇਹ ਥੱਲੇ ਕਿੰਨਾ ਦੁੱਧ ਆ ਬਾਈ?
14 ਲੀਟਰ ਬਾਈ।
14 ਲੀਟਰ ਇਹਦੇ ਥੱਲੇ ਦੁੱਧ ਹੈਗਾ। ਇਹਦੀ ਬਾਈ ਡਿਮਾਂਡ ਆ?
ਇਹ 1.5 ਲੱਖ ਰੁਪਏ ਬਾਈ।
1.5 ਲੱਖ ਰੁਪਇਆ। ਇਹ ਕਿੰਨੇ ਸੂਏ ਆ?
ਇਹ ਚੌਥੇ ਸੂਏ।
ਚੌਥੇ ਸੂਏ ਆ ਮਿੱਤਰੋ ਇਹ। ਦੇਖੋ ਬਾਈ, ਤੁਹਾਨੂੰ ਮਾੜਾ ਜਿਹਾ ਆਪਾਂ ਮੂਹਰੋਂ ਵੀ ਦਿਖਾਉਂਦੇ ਫੇਸ।
ਇਹ ਹਰਿਆਣੇ ਦੀ ਝੋਟੀ ਆ ਬਾਈ।
ਹਰਿਆਣੇ ਦੀ ਆ ਬਾਈ। ਦੇਖੋ ਮੂਹਰੋਂ ਦੇਖ ਲਓ ਫੇਸ ਕੁਆਲਿਟੀ ਤੇ
ਵਧੀਆ ਆ ਕਰ ਦੁੱਧ ਵਧੀਆ ਪਸ਼ੂ ਆ।
ਦੇਖੋ ਬਾਈ ਮਿੱਤਰੋ, ਬਾਕੀ ਬਾਈ ਮਾਣ ਤਾਣ ਕਰ ਦੂਗਾ। ਪਿੰਡ ਬਾਈ ਦਾ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂ, ਮੰਡੀ ਕਲਾਂ, ਠੰਡਾ ਬਾਈ।
ਮੋਬਾਈਲ ਨੰਬਰ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਕਰ ਲਿਓ ਬਾਈ ਨਾਲ ਸੰਪਰਕ। ਦੋ ਮੱਝਾਂ ਖੜੀਆਂ ਨੇ ਬਾਈ ਕੋਲ, ਇੱਕ ਉਹ ਖੜੀ ਆ। ਮੌੜ ਮੰਡੀ। ਠੀਕ ਹੈ ਜੀ, ਧੰਨਵਾਦ।
ਓਕੇ ਬਾਈ।
ਲੈ ਮਿੱਤਰੋ, ਮੌੜ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣਾ ਤੁਹਾਨੂੰ ਪੂਰੀ ਟੌਪ ਦੀ ਝੋਟੀ ਬਾਈ। ਚੈਂਪੀਅਨ ਸਿੰਗ ਲੱਗਿਆ ਹੋਇਆ ਹੈਗਾ। ਬਾਕੀ ਦੇਖੋ ਬਾਈ ਸਾਰੀ, ਤੇ ਬਾਕੀ ਆਪਾਂ ਖੋਲ ਕੇ ਦਿਖਾਈਏ ਬਾਈ।
ਹਾਂ, ਖੋਲ ਕੇ ਦਿਖਾ ਦਿੰਦਾ ਬਾਈ।
ਦੇਖੋ ਮਿੱਤਰੋ, ਪੂਰੀ ਟੌਪ ਦੀ ਬਾਈ ਝੋਟੀ ਹੈਗੀ।
ਦੇਖੋ ਦੇਖੋ ਬਈ, ਲੇਵਾ ਲੂਵਾ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਤੇ ਕੀ ਨਾਮ ਆ ਬਾਈ ਆਪਣਾ?
ਹਾਂ ਬਈ, ਹਰਵਿੰਦਰ ਸਿੰਘ ਨਾਮ ਆ ਬਈ ਆਪਣਾ।
ਪਿੰਡ ਜੀ?
ਗਿਆਨਾ ਪਿੰਡ ਜੀ।
ਤੇ ਜ਼ਿਲ੍ਹਾ ਆਪਣਾ ਜੀ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਕਿੰਨੇ ਸੂਏ ਬਾਈ ਇਹ?
ਇਹ ਦੂਜੇ ਸੂਏ ਆ ਬਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਕਿ ਸੂਣਾ ਜੇ?
ਇਹਨੂੰ ਸੂ ਪਈ ਬਾਈ, ਆ ਇਹਦਾ ਕਟੂਗਾ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੇ 3 ਦਿਨ ਹੋ ਗਏ ਬਾਈ ਸੂਈ ਨੂੰ।
ਤੇ ਕਟਰੂ ਕੀ ਹੈਗਾ?
ਕੱਟਾ ਹੈ ਬਈ ਪਿੱਛੇ।
ਮਗਰ ਬਾਈ ਕੱਟਾ ਹੈਗਾ।
ਹਾਂ, ਬਿੱਲੂ ਕੱਟੇ ਦਾ ਕੱਟਾ ਹੈ।
ਬਿੱਲੂ ਸਾਹਣ ਦਾ ਕੱਟਾ।
ਬਿੱਲੂ ਸਾਹਣ ਦਾ।
ਠੀਕ ਆ, ਠੀਕ ਆ। ਆਪਣੇ ਕੋਲ ਹੈਗਾ ਪ੍ਰੋਪਰ?
ਹਾਂ, ਪ੍ਰੋਪਰ ਹੈਗਾ ਆਪਣੇ ਕੋਲ।
ਠੀਕ ਆ ਬਾਈ। ਇਹ ਆਪ ਪਤਾ ਕਿਹੜੀ ਦੀ ਹੈ ਕਿ ਨਹੀਂ?
ਨਹੀਂ, ਆਪ ਦਾ ਨਹੀਂ ਇਹਦੀ ਜਾਣਕਾਰੀ ਹੈ।
ਅੱਛਾ, ਠੀਕ ਆ। ਦੇਖੋ ਬਾਈ, ਦੁੱਧ ਕਿੰਨਾ ਬਾਈ ਇਸ ਟਾਈਮ ਇਹਦੇ?
ਦੁੱਧ ਇਸ ਟਾਈਮ ਇਹ 14 ਲੀਟਰ ਤਿਆਰ ਕਰ ਗਈ ਜੀ।
ਠੀਕ ਆ। ਕਿੰਨਾ ਕੁ ਕਰੂਗੀ ਤੇਰੇ ਹਿਸਾਬ ਨਾਲ ਬਾਈ?
ਹਾਂ, 3 ਦਿਨਾਂ ਦੇ ਵਿੱਚ। ਇਹ ਬਾਈ ਕਰਦੇ ਤਾਂ ਉਮੀਦ ਤਾਂ ਬਾਹਲੇ ਦੀ ਹੈ, ਪਰ 16 ਤੋਂ ਪਲੱਸ ਜਾਊਗੀ।
ਹਾਂ, ਠੀਕ ਆ। ਡਿਮਾਂਡ ਕੀ ਕਰਦਾ ਇਹਦੀ?
ਡਿਮਾਂਡ ਇਹਦੀ 81 ਜੀ।
1,80,000 ਰੁਪਇਆ ਬਾਈ ਡਿਮਾਂਡ ਕਰਦਾਗਾ। ਬਾਕੀ ਮੌਕੇ ਤੇ ਥੋੜਾ ਘਣਾ ਮਾਣ ਤਾਨ ਕਰਦਾਗਾ ਬਾਈ।
ਹਾਂ, ਹੋ ਜਾਊਗਾ ਜੀ।
ਦੇਖੋ ਬਾਈ, ਮੋਬਾਈਲ ਨੰਬਰ ਜੀ ਆਪਣਾ?
94646 57857।
ਠੀਕ ਹੈ ਜੀ, ਠੀਕ। ਦੇਖੋ ਬਾਈ, ਪੂਰੀ ਟੌਪ ਦੀ ਝੋਟੀ ਆ, ਪੂਰੀ ਟੌਪ ਦੀ। ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।
ਲੈ ਵੀ ਮਿੱਤਰੋ, ਮੌੜ ਮੰਡੀ ਖੜੇ ਆਂਗੇ ਬਾਈ, ਤੁਹਾਨੂੰ ਦਿਖਾਉਣ ਲੱਗੇਂਗੇ ਪੂਰੀ ਟੌਪ ਦੀ ਝੋਟੀ। ਦੇਖੋ ਬਾਈ ਪਹਿਲਾਂ
ਨੰਬਰ ਓਏ ਮੈਂ ਨਾ ਉਹ ਨੰਬਰ ਆ ਗਿਆ ਨਾ ਬੜਾ
ਆ ਲਾ ਲਾ ਮੈਂ ਕੋਈ ਨਾ। ਦੇਖੋ ਬਾਈ ਝੋਟੀ,
ਆਪਦਾ ਦੇ ਦਿੰਦਾ।
ਮੌੜ ਮੰਡੀ, ਜਿੱਥੇ ਕਿ ਬਾਈ ਟੌਪ ਦੀ ਕਰੀਮ ਆਉਂਦੀ ਆ ਪੰਜਾਬ ਹਰਿਆਣੇ ਦੀ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਸਤਿਗੁਰ ਸਿੰਘ ਵੀਰੇ।
ਪਿੰਡ ਜੀ?
ਪਿੰਡ ਜਗੇਪਲ, ਜ਼ਿਲ੍ਹਾ ਸੰਗਰੂਰ ਵੀਰੇ।
ਜ਼ਿਲ੍ਹਾ ਜਕੇਪਲ, ਸੁੱਖ ਲੋਟੇ ਪਿੰਡੋਂ।
ਹਾਂਜੀ ਵੀਰੇ।
ਤੇ ਲੈ ਮਿੱਤਰੋ ਝੋਟੀ ਕਿੰਨੇ ਸੂਏ ਬਾਈ ਇਹ?
ਬਾਈ ਇਹ ਦੂਜਾ ਸੂਆ ਆ, ਚੌਗੀ ਹੈ ਹਜੇ ਮੂੰਹੋਂ।
ਅੱਛਾ, ਦੁੱਧ ਕਿੰਨਾ ਬਾਈ?
ਹਾਂ ਵੀਰੇ। ਬਾਈ ਦੁੱਧ ਹੁਣ 17-18 ਕਿਲੋ ਦੁੱਧ ਰੈਡੀ ਹੂੰ ਮੈਂ ਥੱਲੇ।
ਠੀਕ ਹੈ।
ਹਾਂ,
ਕਿੰਨੇ ਸੂਏ ਦੂਜੇ?
ਦੂਜਾ ਬਾਈ।
ਤੇ ਮਗਰ ਬਾਈ ਇਹਦੇ ਉਹ ਕਿੱਥੇ ਖੜਾ?
ਮਗਰ ਕੱਟਾ ਵੀਰੇ। 14 10 70 ਦਾ ਬੱਚਾ ਬਾਈ ਪਿੱਛੇ ਹੈ।
14 10 70 ਦਾ ਬਾਈ ਮਗਰ ਕੱਟਾ ਗਾ ਬਾਈ, ਕੱਟਾ ਇਹ।
ਹਾਂ ਕੱਟਾ ਬਾਈ।
ਦੇਖੋ ਬਾਈ, ਕੀ ਡਿਮਾਂਡ ਕਰਦਾ ਬਾਈ ਇਹਦੀ?
ਬਾਈ ਮੁੱਲ ਕਰਦੇ ਮੈਂ ਨਾ 3 ਲੱਖ 2.5 ਲੱਖ ਦੀ ਮੈਂ ਦੇ ਦੇਵਾਂਗੇ। ਦੁੱਧ ਕੋਈ 17 18 ਮਿਣ ਕੇ ਲੈ ਜੇ ਮੇਰਾ ਵੀਰ।
ਠੀਕ ਆ, ਠੀਕ ਆ। ਦੋ ਡੰਗ ਚੋਲੇ, ਤਿੰਨ ਡੰਗ।
ਚਾਹੇ ਵੀਰੇ ਚਾਰ ਡੰਗ ਚੋਵੇ, ਪਿੰਡ ਰਹੇ ਰਹਿਸ ਵੀ ਤਾਂ ਥੋਂ ਵੀ ਹੈਗਾ, ਰੋਜ਼ ਆਪਣਾ ਵਪਾਰ ਦਾ ਕੰਮ ਹੈ ਵੀਰੇ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ,
ਬਾਕੀ ਬਾਈ ਥੋੜਾ ਘਣਾ ਮਾਣ ਤਾਨ ਕਰਾ ਦਾਂਗੇ ਕਹਿ ਕੇ। ਦੇਖੋ ਬਾਈ, ਨੰਬਰ ਜੀ?
ਨੰਬਰ 62834 ਵੀਰੇ 76653, 62834 76653 ਵੀਰੇ।
ਦੇਖੋ ਬਾਈ, ਪੂਰੀ ਟੌਪ ਦੀ ਸ਼ੌਕੀਨ ਝੋਟੀ ਆ ਬਾਈ ਪੂਰੀ। ਦੇਖੋ,
ਇਹ ਦੰਦਾਂ ਜਾ ਵੀਰੇ।
ਦਿਖਾਉਂਦੇ ਆ ਤੁਹਾਨੂੰ ਤੋਰ ਕੇ। ਆਇਆ ਬਾਈ, ਮੋੜ ਲਿਆ।
ਦੇਖੋ ਬਾਈ, ਸਿੰਗ ਸੁੰਗ ਪੂਰੇ ਓਕੇ ਨੇਗੇ।
ਪੀਓ ਪੀਓ, ਛਕੋ ਨਾਰਾ ਫੇਰ ਵੀ ਮੰਗਿਆ ਕੇ।
ਧੰਨਵਾਦ ਵੀਰ ਜੀ। ਲੈ ਮਿੱਤਰੋ, ਮੌੜ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣ ਲੱਗਿਆ ਤੁਹਾਨੂੰ ਟੌਪ ਦੀਆਂ ਦੋ ਝੋਟੀਆਂ। ਸਿੰਗ ਸੁੰਗ ਪੂਰੇ ਓਕੇ ਨੇਗੇ। ਇੱਕ ਮਿੰਟ ਜੀ, ਸਾਰੀ ਆਪਾਂ ਡਿਟੇਲ ਦਵਾਂਗੇ ਜੀ। ਥੋੜਾ ਜਿਹਾ ਬਾਈ
ਤੇਰੀ ਚੱਲ।
ਕੱਟੇ ਦਾ ਕਰਦੀ ਹੈ ਥੋੜਾ ਜਿਹਾ। ਦੇਖੋ ਬਾਈ।
14 ਕਿਲੋ ਦੁੱਧ ਆ ਜੀ, ਹਜੇ ਕਰਮੈਲਿਓ ਚੱਲੀ ਨਹੀਂ ਮੈਂ।
ਬਾ ਮੋੜ ਦੇ ਜੀ। ਦੇਖੋ ਜੀ, ਦੇਖੋ, ਸਿੰਗ ਸਿੰਗ ਚੈੱਕ ਕਰੋ ਬਾਈ, ਪੂਰੇ ਓਕੇ। ਦੇਖੋ ਬਾਈ ਸਿੰਗ। ਕਿੰਨੇ ਸੂਏ ਬਾਈ ਇਹ? ਸੂਏ ਕਿੰਨੇ ਜੀ ਇਹ? ਪਹਿਲੇ। ਮੂੰਹੋਂ ਚੌਗੀ, ਮੂੰਹੋਂ ਚੌਗੀ ਆ। ਮਗਰ ਇਹਦੇ ਕੱਟੀ ਆ। ਦੁੱਧ ਕਿੰਨਾ ਜੀ ਥੱਲੇ? 13 ਕਿਲੋ ਬਾਈ ਇਹਦੇ ਥੱਲੇ ਦੁੱਧ ਹੈਗਾ। ਬਾਕੀ ਸਿੰਗ ਸੁੰਗ ਪੂਰੇ ਓਕੇ ਨੇ। ਚਵਾਈ ਚਬੂਈ ਕਿਵੇਂ ਆ ਜੀ? ਟੌਪ, ਠੰਡੀ ਸੀਲ ਆ ਪੂਰੀ।
ਅਗਲਾ ਬੱਚਾ ਪਤਾ ਲੱਗ
ਠੀਕ ਆ, ਠੀਕ ਆ। ਡਿਮਾਂਡ ਜੀ?
ਡਿਮਾਂਡ 1.65 ਮੰਗਦੇ।
1,65,000 ਰੁਪਏ ਬਾਈ ਡਿਮਾਂਡ ਕਰਦਾਗਾ। ਤੇ ਹੁਣ ਦਿਖਾਉਣੇ ਤੁਹਾਨੂੰ ਦੂਜੀ ਝੋਟੀ। ਤੇ ਦੇਖੋ ਬਾਈ, ਸਿੰਗ ਸੁੰਗ ਇਹਦੇ ਵੀ ਪੂਰੀ ਪੂਰੇ ਓਕੇ ਨੇਗੇ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ।
ਦੇਖ।
ਕਿਵੇਂ ਆ? ਇਹ ਕਿੰਨੇ ਸੂਏ ਜੀ? ਦੋਨੀ ਪਹਿਲਾਂ ਨੇ। ਇਹ ਥੱਲੇ ਕਿੰਨਾ ਦੁੱਧ ਹੈ ਜੀ?
ਇਹ ਦੁੱਧ ਹੈ ਥੱਲੇ 12 ਕਿਲੋ।
12 ਕਿਲੋ। ਮਗਰ ਜੀ ਇਹਦੇ?
ਮਗਰ ਕੱਟਾ ਹੈ।
ਮਗਰ ਕੱਟਾ ਜੀ ਇਹਦੇ। ਤੇ ਇਹਦੀ ਚਵਾਈ ਚਬੂਈ ਕਿਵੇਂ ਆ ਬਾਈ? ਓਕੇ ਪੂਰੀ?
ਚਵਾਈ ਜਮਾ ਓਕੇ ਹੈ ਬਾਈ, ਚਵਾਈ ਦੀ ਸਾਰੀ ਮਈਆਂ ਓਕੇ ਹੈ।
ਠੀਕ ਆ। ਬਾਕੀ ਬਈ ਜਿੰਨਾ ਦੁੱਧ ਕਿਹਾ ਦੁੱਧ ਨਿਕਲੂ ਨਾ। ਤੇ ਆਪਣਾ ਵੀ ਏਰੀਆ ਕਿਹੜਾ ਹੈਗਾ?
ਏਰੀਆ ਤਾਂ ਬਾਈ ਤਪਾ ਹੈਗਾ, ਤਪਾ ਮੰਡੀ ਤੇ ਮਈਆਂ ਦੋਨੇ ਹਰਿਆਣੇ ਦੀਆਂ ਨੇ, ਸਾਰੀਆਂ ਘਰੇ ਵੀ ਹਰਿਆਣੇ ਦੀਆਂ।
ਠੀਕ ਹੈ, ਆਪਣਾ ਵਪਾਰ ਦਾ ਕੰਮ ਆ ਜੀ?
ਵਪਾਰ ਦਾ।
ਜੇ ਇਹ ਵਿਕ ਗਈਆਂ ਆਪਾਂ ਵੀ ਹੋਰ ਵੀ ਦੇ ਦਾਂਗੇ ਜੀ, ਘਰੇ ਖੜੀਆਂ ਨੇ?
ਹਾਂ ਜੀ। ਹਾਂ ਹਾਂ, ਘਰੇ ਬਹੁਤ ਆ।
ਕਿੰਨੇ ਕਿੰਨੇ ਖੜੇ ਹੁੰਦੇ ਨੇ ਜੀ ਆਪਣੇ ਕੋਲ ਮਾਲ?
ਘਰੇ 10-15 ਦੇ ਲਗਭਗ ਮਈਆਂ ਹੁੰਦੀਆਂ ਨੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ 85916 20820, 98152 84723।
ਹਾਂਜੀ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਚੈੱਕ ਕਰ ਲਓ ਬਾਈ। ਧੰਨਵਾਦ ਜੀ।
ਲੈ ਮਿੱਤਰੋ, ਮੌੜ ਮੰਡੀ ਖੜੇ ਆਂਗੇ ਬਾਈ, ਦਿਖਾਉਣ ਲੱਗਿਆ ਇੱਕ ਟੌਪ ਦਾ ਨਗੀਨਾ ਸਿੰਘ, ਪੂਰਾ ਚੈਂਪੀਅਨ ਸਿੰਘ ਹੈਗਾ। ਬਾਕੀ ਪੂਰੀ ਸ਼ਕੀਨ ਝੋਟੀ ਹੈਗੀ ਤੇ ਦੇਖੋ ਬਾਈ।
ਛੱਡ ਦੇ ਬਈ, ਛੱਡ ਦੇ।
ਬਾਕੀ ਤੁਸੀਂ ਥਾਣ ਲੇਵਾ ਦੇਖ ਲਓ ਬਾਈ, ਪੂਰਾ ਡਬਲ ਥਾਣ ਲੇਵਾ ਲੱਗਿਆ ਹੋਇਆ। ਦੇਖੋ ਮਿੱਤਰੋ, ਸਿੰਘ ਤੁਹਾਨੂੰ ਚੈੱਕ ਕਰਾ ਦਿੰਦੇ ਆਗੇ। ਖੜਾਈ ਮਾੜੀ ਜੀ। ਦੇਖੋ ਮਿੱਤਰੋ, ਫੇਸ ਬਿਊਟੀ ਦੇਖੋ ਪਹਿਲਾਂ ਤੁਸੀਂ। ਦੇਖੋ, ਪੂਰੀ ਟੌਪ ਦੀ ਸ਼ਕੀਨ ਝੋਟੀ ਆ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਮੇਵਾ ਸਿੰਘ ਬਾਈ।
ਪਿੰਡ ਜੀ?
ਨੰਗਲ ਕਲਾਂ ਜੀ।
ਤੇ ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਮਾਨਸਾ ਜੀ।
ਤੇ ਕਿੰਨਵੇਂ ਸੂਏ ਬਾਈ ਇਹ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਹੈਗੀ।
ਹਾਂ ਜੀ।
ਤੇ ਮਗਰ ਕੱਟਾ?
ਮਗਰ ਕੱਟਾ ਜੀ।
ਕਿੰਨੇ ਦਿਨ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 20 22 ਦਿਨ ਹੋ ਗਏ।
20 22 ਦਿਨ।
ਹਾਂਜੀ।
ਤੇ ਦੁੱਧ ਕਿੰਨਾ ਇਸ ਟਾਈਮ ਇਹਦੇ ਥੱਲੇ?
ਦੁੱਧ 14 ਲੀਟਰ ਆ ਜੀ।
14 ਲੀਟਰ ਆ।
ਹਾਂ ਜੀ।
ਭਾਵੇਂ ਅਗਲਾ ਦੋ ਡੰਗ ਚੋ ਕੇ ਦੇਖ ਲੈ।
ਹਾਂ, ਦੋ, ਹਾਂ, ਚੋ ਕੇ ਦੇ।
ਚਵਾਈ ਚਬੂਈ?
ਚਵਾਈ ਚੂਈ ਬਾਈ ਇੱਕ ਨੰਬਰ, ਇੱਕ ਨੰਬਰ।
ਠੰਡੀ ਸੀਲ ਪੂਰੀ ਆ?
ਹਾਂ, ਠੰਡੀ ਸੀ ਬਾਈ।
ਦੇਖੋ ਮਿੱਤਰੋ, ਡਿਮਾਂਡ ਕਿੰਨੀ ਕਰਦਾ ਬਾਈ?
ਡਿਮਾਂਡ 160 ਕਰਦੇ ਜੀ।
160 ਆ।
ਹਾਂ ਜੀ।
ਬਾਕੀ ਬਾਈ ਮੌਕੇ ਤੇ ਮਾਣ ਤਾਨ ਕਰਾ ਦਾਂਗੇ ਕਹਿ ਕੇ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 76528 ਬਈ 33241।
ਠੀਕ ਆ। ਦੇਖੋ ਮਿੱਤਰੋ, ਮਗਰ ਇਹਦੇ ਕੱਟਾ ਸੀ ਨਾ ਬਾਈ?
ਹਾਂ, ਕੱਟਾ ਜੀ।
ਮਗਰ ਇਹਦੇ ਕੱਟਾ ਬਾਈ। ਬਾਕੀ ਉਹ ਵੀ ਟੌਪ ਸ਼ਕੀਨ ਪੂਰੀ ਆ ਬਾਈ ਸਿੰਗਾਂ ਸੁੰਗਾਂ ਦੀ, ਜਮਾ ਕੁੰਡੇ ਸਿੰਗ ਨੇਗੇ। ਦੁਬਾਰੇ ਜ਼ੂਮ ਕਰ ਦਿੰਦੇ ਹੈਗੇ। ਬਾਹਰ ਦਾ ਕੰਮ ਆ ਬਾਈ ਆਪਣਾ?
ਨਾ ਨਾ ਬਈ, ਘਰੇਲੂ ਆ।
ਘਰੇਲੂ ਆ, ਘਰੇਲੂ ਝੋਟੀ ਆ ਬਾਈ ਮਿੱਤਰੋ। ਉਹ ਬਾਈਆਂ ਨੂੰ ਪੂਰਾ ਸ਼ੌਂਕ ਆਗਾ। ਕਰ ਦੋ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ। ਲੈ ਮਿੱਤਰੋ, ਖੜੇ ਆਂਗੇ ਮੌੜ ਮੰਡੀ, ਦਿਖਾਉਂਦੇ ਆ ਬਾਈ ਝੋਟੀ ਤੁਹਾਨੂੰ। ਤੇ ਖੋਲ ਲਓ ਜੀ ਇਹਨੂੰ, ਕਈ ਕਈ ਦਿਖਾਈਏ।
ਕੋਈ ਗੱਲ ਨਹੀਂ, ਖੋਲ ਲੈਂਦੇ।
ਦੇਖੋ ਬਾਈ ਝੋਟੀ ਪੂਰੀ ਸ਼ਕੀਨ ਝੋਟੀ ਆ ਪੂਰੀ।
ਲੈ।
ਦੇਖੋ ਬਾਈ, ਲੈ ਕੇ ਦਿੰਦੇ ਆ ਬਾਈ ਤੁਹਾਨੂੰ ਸਾਰੀ ਜਾਣਕਾਰੀ। ਥਣ ਚੱਲ ਲੇਵਾ ਚੈੱਕ ਕਰ ਲਓ ਤੁਸੀਂ। ਕਿੰਨਵੇਂ ਸੂਏ ਆ ਬਾਈ ਇਹ?
ਪਹਿਲਣ ਆ ਵੀਰੇ।
ਪਹਿਲਣ ਆ ਗਈ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਹੋ ਗਏ ਬਾਈ 2 ਕੁ ਮਹੀਨੇ।
2 ਮਹੀਨੇ?
ਹਾਂਜੀ।
ਤੇ ਕਿੰਨਾ ਦੁੱਧ ਹੈਗਾ?
ਦੁੱਧ 10 ਲੀਟਰ ਹੈਗਾ।
ਕਿੰਨਾ?
10।
10 ਲੀਟਰ ਦੁੱਧ ਹੈਗਾ। ਮਗਰ ਜੀ ਇਹਦੇ?
ਮਗਰ ਕੱਟੀ ਆ, ਮੁਰ੍ਹਾ ਨਸਲ ਦੀ।
ਕੱਟੀ?
ਹੂੰ।
ਮਗਰ ਬਾਈ ਕੱਟੀ ਆ, ਕੱਟੀ ਵੀ ਦਿਖਾ ਦਿੰਦੇ ਤੁਹਾਨੂੰ। ਦੇਖੋ ਬਾਈ, ਪਿਓਰ ਮੁਰ੍ਹਾ ਨਸਲ ਦੀ ਆ, ਪੂੰਛ ਕਾਲੀ ਜਮਾ। ਕੀ ਡਿਮਾਂਡ ਕਰਦੇ ਜੀ ਇਹਦੀ? ਉਹ ਇੱਧਰ ਕਰ ਲੈ ਬਾਈ।
1.25 ਕਰਦੇ ਆ ਬਾਈ।
ਚੱਲ ਚੱਲ।
ਕੀ ਡਿਮਾਂਡ ਕਰਦਾ ਬਾਈ?
1.35 ਕਰਦੇ ਵੀਰੇ।
1,35,000 ਰੁਪਇਆ ਬਾਈ ਡਿਮਾਂਡ ਕਰਦਾਗਾ, ਬਾਕੀ ਮੌਕੇ ਤੇ ਮਾਨਤਾਨ ਬਾਈ ਤੇ ਪਿੰਡ ਜੀ ਆਪਣਾ?
ਹੋ ਜਾਊਗਾ ਵੀਰੇ। ਕਮਾਲੂ।
ਕਮਾਲੂ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਕੋਲੇ ਆ।
ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਨਾਲ ਬਾਈ। Mobile number?
78140 49740।
ਅੱਛਾ, ਦੇਖੋ ਬਾਈ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਦੇਖੋ ਝੋਟੀ ਪੂਰੀ ਘਰੇ ਰੱਖਣ ਵਾਲੀ ਝੋਟੀ ਆ। ਚਵਾਈ ਚਬੂਈ ਅੰਕਲ ਪੂਰੀ ਹੋ ਗਿਆ?
ਬਾਈ ਓਕੇ ਜਮਾ।
ਠੀਕ ਹੈ ਜੀ, ਧੰਨਵਾਦ ਬਾਈ। ਅੱਗੇ ਅੱਗੇ ਬਹੁਤ ਹੀ ਸੋਹਣੀ ਝੋਟੀ ਹੈਗੀ ਬਾਈ। ਇੱਧਰ ਕਰ ਲਾ ਬਾਈ ਥੋੜੀ ਜੀ, ਇੱਧਰ ਜੇ ਲੈ ਜਾ, ਇੱਥੋਂ ਇੱਧਰ ਮੋੜ ਲੈ ਇੱਥੋਂ ਜਾ। ਦੇਖੋ ਬਾਈ ਸਿੰਗ ਸੁੰਗ ਦੇਖੋ। ਆ ਜਾਓ ਬਾਈ, ਮੋੜ ਲੈ। ਕਿੰਨੇ ਸੂਏ ਜੀ ਇਹ? ਤੀਜੇ ਸੂਏ। ਮਗਰ ਜੀ ਇਹਦੇ ਕੀ ਹੈਗਾ? ਮਗਰ ਕੱਟੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ? ਰਾਤ ਸੂਈ ਹੈ ਜੀ।
ਇਹਦੀ ਮਾਂ ਦੇ ਕੱਟੀ।
ਠੀਕ ਹੈ ਜੀ। ਮਗਰ ਬਾਈ ਪਿਓਰ ਮੁਰ੍ਹਾ ਨਸਲ ਦੀ ਕੱਟੀ ਹੈਗੀ। ਦੁੱਧ ਕੀ ਆਸ ਹੈ ਜੀ, ਕਿੰਨੇ ਦੂਗੀ?
ਮੁੱਲ ਕਰਦੇ ਬਾਈ ਦੁੱਧ ਕਿੰਨਾ ਬਈ?
13 ਕਿਲੋ ਬਾਈ ਦੁੱਧ ਦਊਗੀ।
ਕਿੰਨਾ ਮੁੱਲ ਬਈ?
1.20 ਬਾਈ।
1,20,000 ਬਾਈ ਜਾਇਜ਼ ਜਿਹਾ ਰੇਟ ਕਰਦੇ ਨੇਗੇ। ਤੇ ਪਿੰਡ ਕਿਹੜਾ ਜੀ ਆਪਣਾ?
ਰਮਦੱਤੇ ਵਾਲਾ ਬਾਈ।
ਰਮਦਿੱਤੇ ਵਾਲਾ।
ਆਪਣੇ ਕਵਾਲੂ ਕੋਲ ਹੀ ਆ।
ਠੀਕ ਆ। ਮੋਬਾਈਲ ਨੰਬਰ ਕਿੰਨਾ? ਮੋਬਾਈਲ ਨੰਬਰ ਜੀ?
959 87521।
ਠੀਕ ਹੈ ਜੀ। ਦੇਖੋ ਮਿੱਤਰੋ, ਲੈ ਮਿੱਤਰੋ ਮੌੜ ਮੰਡੀ ਖੜੇ ਆਂਗੇ ਬਾਈ, ਦਿਖਾਉਣ ਲੱਗੇ ਇੱਕ ਝੋਟੀ ਹੋਰ ਤੁਹਾਨੂੰ। ਦੇਖੋ ਮਗਰੋਂ ਬਾਈ, ਦੇਖੋ ਬਾਈ ਥਣ ਥਣ ਪੂਰੇ ਪੂਰੇ ਵਧੀਆ ਨੇ।
ਵਾਹ।
ਖੋਲ ਕੇ ਦਿਖਾ ਦਿਓ।
ਲਵਾਂਗੇ।
ਦੇਖੋ ਬਾਈ
ਪੌਂਡੇ ਵਰਗੀ ਧਾਰਾ, ਪੌਂਡੇ ਵਰਗੀ।
ਕਿੰਨੇ ਸੂਏ ਜੀ ਇਹ?
ਤੀਜੇ ਸੂਏ।
ਤੀਜੇ ਸੂਏ ਆ ਬਾਈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਣ ਵਾਲੀ ਹੈ ਜੀ।
ਸੂਣ ਵਾਲੀ ਆ।
ਸੂਣ ਵਾਲੀ।
ਕਿੰਨੇ ਦਿਨ ਰਹਿ ਗਏ?
ਦਿਨ ਬਸ ਪੂਰੇ ਹੀ ਹੈ, ਕੱਲ ਪਰਸੋਂ ਨੂੰ ਸੂਪੂ।
ਕੱਲ ਪਰਸੋਂ ਨੂੰ। ਠੀਕ ਆ। ਡਿਮਾਂਡ ਕਿੰਨੀ ਕਰਦਾ ਬਾਈ?
1.5 ਲੱਖ।
1.5 ਲੱਖ ਰੁਪਇਆ। ਦੇਖੋ ਬਾਈ ਪੂਰੀ। ਮੋਬਾਈਲ ਨੰਬਰ ਜੀ?
78885 55662।
ਠੀਕ ਆ ਬਾਈ। ਲੈ ਮਿੱਤਰੋ ਮੌੜ ਮੰਡੀ ਦੇ ਖੜੇ ਆਂਗੇ ਬਾਈ, ਦਿਖਾਉਣੇ ਆ। ਬਹੁਤ ਟੌਪ ਦੀ ਝੋਟੀ ਆਈ ਹੈਗੀ, ਹਜੇ ਉਤਰੀ ਹੈਗੀ। ਘਰੇਲੂ ਆ ਬਾਈ ਆਪਣੀ ਇਹ, ਘਰੇਲੂ ਝੋਟੀ ਆ। ਬਣਦੇ ਨੇ ਬਾਈਆਂ ਨੇ, ਆਪਾਂ ਤੁਹਾਨੂੰ ਝਾਤੀ ਮਰਵਾ ਦਈਏ। ਦੇਖੋ ਥਣ ਬਾਈ, ਲੰਮਾ ਥਣ ਹੈਗਾ।
ਪੂਰੀ ਸ਼ੌਕੀਨ ਝੋਟੀ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਜੀ? ਮਨਪ੍ਰੀਤ ਸਿੰਘ। ਪਿੰਡ ਜੀ ਆਪਣਾ ਕਿਹੜਾ ਹੈਗਾ? ਕੁੱਤੀ ਵਾਲਾ। ਕੁੱਤੀ ਵਾਲਾ ਬਾਈ ਦਾ ਪਿੰਡ ਹੈਗਾ। ਦੇਖੋ ਬਾਈ, ਕਿੰਨੇ ਸੂਏ ਬਾਈ ਇਹ?
ਤੀਜੇ ਸੂਏ ਬਾਈ।
ਤੀਜੇ ਸੂਏ ਆ ਬਾਈ। ਦੇਖੋ ਮਿੱਤਰੋ, ਪਿਓਰ ਮੋਹਰਾ ਨਸਲ ਦੀ ਆ।
ਜਮਾ ਬਲੈਕ ਜੈਡ ਆ।
ਬਲੈਕ ਜੈਡ, ਹਾਂ ਹਾਂ, ਬਲੈਕ ਜੈਡ ਆ ਜਮਾ ਬਾਈ। ਦੁੱਧ ਕਿੰਨਾ ਬਾਈ ਥੱਲੇ?
ਦੁੱਧ ਇਸ ਟਾਈਮ 12 ਲੀਟਰ ਬਾਈ।
12 ਲੀਟਰ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
10 ਤੋਂ 11 ਦਿਨ।
10 ਤੋਂ 11 ਦਿਨ। ਮਗਰ ਜੀ ਇਹਦੇ?
ਕੱਟਾ।
ਮਗਰ ਬਈ ਇਹਦੇ ਕੱਟਾ ਹੈਗਾ। ਦੁੱਧ ਕਿੰਨਾ ਦੱਸਿਆ ਬਾਈ?
12 ਲੀਟਰ।
12 ਲੀਟਰ ਦੁੱਧ ਹੈਗਾ। ਕੀ ਡਿਮਾਂਡ ਕਰਦਾ ਬਾਈ?
ਡਿਮਾਂਡ 145।
1,45,000 ਰੁਪਇਆ ਬਾਈ ਡਿਮਾਂਡ ਕਰਦਾਗਾ। ਬਾਕੀ ਮੌਕੇ ਤੇ ਮਾਣ ਤਾਨ ਕਰ ਦੂ ਬਾਈ। ਤੇ ਮੋਬਾਈਲ ਨੰਬਰ ਜੀ?
ਕਰ ਦਾਂਗੇ। 95179।
ਹਾਂਜੀ।
01900।
01900, ਪੂਰਾ 1900।
ਪੂਰਾ।
ਦੇਖੋ ਮਿੱਤਰੋ, ਪਿੰਡ ਕਿਹੜਾ ਦੱਸਿਆ ਸੀਗਾ?
ਕੁੱਤੀਵਾਲ ਖੁਰਦਾ।
ਕੁੱਤੀਵਾਲ ਖੁਰਦ। ਮੌੜਾਂ ਕੋਲ ਹੀ ਰਹਿ ਗਈ ਇਹ?
ਹਾਂ ਹਾਂ ਹਾਂ।
ਠੀਕ ਹੈ ਜੀ। ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖੋ ਦੇਖੋ ਮਿੱਤਰੋ ਬਾਈ, ਮੌੜ ਮੰਡੀ ਖੜੇ ਆਗੇ, ਟੌਪ ਦੀ ਝੋਟੀ ਹੈਗੀ। ਮੇਲਾ ਲੱਗ ਗਿਆ ਬਾਈ ਦੇਖਣ ਦੇਖਣ ਵਾਲਾ ਦਾ। ਦੇਖੋ, ਸਾਰੀ ਕਰਾਂਗੇ ਗੱਲਬਾਤ। ਝੋਟੀ ਦੇ ਕੰਨੀ ਨਿਗਾਹ ਮਾਰੋ ਬਾਈ, ਦੇਖ ਕੇ ਭੁੱਖ ਲੈਂਦੀ ਹੈਗੀ। ਦੇਖੋ ਬਾਈ, ਕੰਨਾ ਕਲਾ ਝੋਟੀ ਨੂੰ ਦੇਖਣ ਦੇਖਣ ਵਾਲੀ ਆਏ ਨੇ। ਚੈਂਪੀਅਨ ਸਿੰਗ ਲੱਗਿਆ ਹੋਇਆਗਾ। ਬਾਕੀ ਕਰਦੇ ਆਂਗੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਗੁਰਪ੍ਰੀਤ ਗੋਪੀ ਹੈ ਜੀ।
ਬੰਨ ਦੇ ਤੇ ਪਿੰਡ ਜੀ ਆਪਣਾ?
ਆਪਣਾ ਮੁਕਤਸਰ ਜ਼ਿਲ੍ਹਾ ਕੋਟਕਪੂਰਾ ਪਿੰਡ ਹੈ ਜੀ।
ਕੋਟਕਪੂਰਾ। ਕਿੰਨੇ ਸੂਏ ਬਾਈ ਇਹ?
ਪਹਿਲਾ ਸੂਆ ਜੀ।
ਪਹਿਲਾ ਸੂਆ। ਦੇਖੋ ਬਾਈ, ਝੋਟੀ ਪੂਰੀ ਡਬਲ ਆ ਗਈ, ਪਹਿਲੇ ਸੂਏ ਆ ਗਈ।
ਹਾਂਜੀ। ਹਾਂਜੀ।
ਤੇ ਮਗਰ ਕੱਟੀ ਬਾਈ ਇਹਦੇ?
ਕੱਟੀ ਹੈ ਜੀ, ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ।
ਹਾਂਜੀ।
ਦੁੱਧ ਕਿੰਨਾ ਬਾਈ?
ਬਸ 14 ਕਿਲੋ ਹੋਊਗਾ ਜੀ।
14 ਕਿਲੋ।
ਹਾਂਜੀ।
ਵਧੂ ਕਿੰਨਾ ਗਾ?
2 ਕਿਲੋ ਹੋਰ ਵਾਧੂ ਬਾਈ।
16।
ਹਾਂਜੀ।
15 ਹੀ ਮੰਨ ਕੇ ਚੱਲ।
ਹਾਂ, ਨਹੀਂ ਨਹੀਂ, 16 ਹੀ ਦਿਓ ਜੀ।
16 ਦੇਊ ਜੀ?
ਹਾਂਜੀ ਹਾਂਜੀ।
16 ਕਿਲੋ ਬਾਈ ਦੁੱਧ ਦੇਊਗੀ ਪੱਕਾ।
ਹਾਂਜੀ ਹਾਂਜੀ।
ਡਿਮਾਂਡ ਕੀ ਕਰਦਾ ਬਾਈ?
ਮੁੱਲ ਤਾਂ ਦੋ ਵੀ ਕਰਦੇ ਜੀ।
ਦੋ ਵੀਹ।
ਹਾਂਜੀ।
ਬਾਕੀ ਮਿੱਤਰੋ ਮੌਕੇ ਤੇ ਮਾਣ ਤਾਨ ਕਰਾ ਦਾਂਗੇ।
ਹਾਂਜੀ।
ਹਨਾ ਬਾਈ?
ਹਾਂਜੀ ਹਾਂਜੀ।
Mobile number?
Mobile number 90414 ਜੀ 25625।
ਦੇਖੋ ਬਾਈ, ਚੈਂਪੀਅਨ ਸਿੰਗ ਲੱਗਿਆ ਹੋਇਆ, ਪੂਰੀ ਸੋਹਣੀ ਆ ਬਾਈ। ਦੇਖੋ, ਉੱਚੇ ਕੱਦ ਕਾਠ ਦੀ ਆ, ਠੰਡੀ ਸੀਲ ਆ।
ਹਾਂਜੀ। ਦੋਂਦੀ ਹੈ ਬਾਈ ਮੂੰਹ ਵੀ।
ਦੋ ਦੰਦ ਆ?
ਦੋ ਦੰਦ।
ਦੋ ਦੰਦ ਆ ਝੋਟੀ ਆ। ਠੀਕ ਹੈ ਜੀ, ਧੰਨਵਾਦ। ਲੈ ਮਿੱਤਰੋ, ਤੁਹਾਨੂੰ ਇੱਕ ਬੁੱਲ ਦਿਖਾਉਣ ਲੱਗਿਆ, ਝੋਟਾ ਝੋਟਾ ਝੋਟਾ। ਦੇਖੋ ਬਾਈ, ਦੇਖੀ, ਉਹਦੀ ਖੜਾ ਲਾ, ਤੂੰ ਫੜ ਲਾ ਬਾਈ ਕਿਤੇ ਤੋਂ, ਲਾ ਲੈ ਇਹਨੂੰ ਇੱਥੇ ਜੇਬ ਚ ਹੀ ਪਾ ਲੈ ਇਹਨੂੰ ਤਾਂ।
ਮੇਰੇ ਤਾਂ ਲਾਇਆ ਨਹੀਂ ਕਿਤੇ ਟੁੱਟ ਜਾ।
ਲਾਇਆ ਸੀਗਾ। ਤੇ ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਦੋਂਦਾ ਬਈ, 2.5 ਸਾਲ ਦਾ।
ਹੈ?
2.5 ਸਾਲ ਦਾ ਦੋਂਦਾ।
ਦੋ ਦੰਦ, 2.5 ਸਾਲ ਦਾ। ਕਿਹੜਾ ਪਿੰਡ ਆ ਬਾਈ?
ਸੇਖੂ ਆ ਬਈ, ਰਾਮਾ ਮੰਡੀ ਕੋਲੇ।
ਅੱਛਾ, ਕਿਹੜੇ ਸੀਮਨ ਦਾ ਬਾਈ ਇਹ?
ਸੀਮਨ ਦਾ ਨਹੀਂ ਆਪਾਂ ਕਹੇ ਪਤਾ ਉਹ ਮਤਲਬ ਜੀ।
ਠੀਕ ਆ। ਦੇਖੋ ਬਾਈ ਸਿੰਗ ਦੇਖੋ ਬਾਈ, ਪੂਰਾ ਚੈਂਪੀਅਨ ਸਿੰਗ ਆਗਾ, ਛੋਟਾ ਸਿੰਗ ਆਗਾ। ਬਾਕੀ ਬਾਈ ਮੋਹਰ ਵਾਲੇ ਕਰੈਕਟਰ ਸਾਰੇ ਨੇ ਇਹ ਚ, ਦੇਖ ਲਓ ਬਈ। ਛੱਡਣ ਲੱਗ ਗਏ ਮੱਝਾਂ ਤੇ?
ਹਾਂ ਬਈ।
ਠੀਕ ਆ। ਕਿੰਨੀ ਉਮਰ ਦੱਸੀ ਹੈਗੀ?
2.5 ਸਾਲ ਆ ਬਈ।
2.5 ਸਾਲ, 2.5 ਸਾਲ ਉਮਰ ਆ ਬਾਈ। ਦੇਖੋ ਬਾਈ, ਟੈਸਟ ਟੂਸਟ ਕਲਾਂ ਦਾ ਪੂਰਾ ਓਕੇ ਹੈਗਾ। ਕੀ ਡਿਮਾਂਡ ਕਰਦਾ ਬਾਈ?
1.30 ਹੈ ਜੀ।
1,30,000 ਰੁਪਇਆ ਬਾਈ ਡਿਮਾਂਡ ਕਰਦਾਗਾ। ਦੇਖੋ, ਮਾਂ ਦਾ ਕੀ ਰਿਕਾਰਡ ਪਤਾ ਗਾ?
ਮਾਂ 25 26 ਕਿਲੋ ਦਾ ਜੀ।
26 ਕਿਲੋ ਮਾਂ ਦਾ ਬਾਈ ਰਿਕਾਰਡ ਆ। ਦੇਖੋ, ਮੋਬਾਈਲ ਨੰਬਰ ਕਿੰਨਾ?
62837 13320।
62
62837 13320।
13320, 62837 13320। ਠੀਕ ਆ ਬਾਈ ਨੰਬਰ।
ਠੀਕ ਹੈ ਜੀ।
ਪਿੰਡ ਆ?
ਸੇਖੂ ਜੀ।
ਜ਼ਿਲ੍ਹਾ?
ਬਠਿੰਡਾ।
ਜ਼ਿਲ੍ਹਾ ਬਠਿੰਡਾ। ਨੇੜੇ ਕਿਹੜੀ ਤਹਿਸੀਲ ਤਹਿਸੂਲ?
ਤਲਵੰਡੀ ਸਾਬੋ।
ਤਲਵੰਡੀ ਸਾਬੋ। ਉਧਰ ਮਿੱਤਰੋ ਝੋਟਿਆਂ ਦੇ ਪੂਰੇ ਸ਼ੌਕੀਨ ਆ। ਦੇਖੋ ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆ ਕੱਟਾ। ਦੇਖੋ ਬਾਈ, ਸਿੰਗ ਸੁੰਗ ਪੂਰੇ ਓਕੇ ਨੇ ਹੈਗੇ, ਕੁੰਡਾ ਸਿੰਗ ਆ। ਬਾਕੀ ਮੋਹਰ ਵਾਲੇ ਸਾਰੇ ਕਰੈਕਟਰ ਨੇ ਬਈ ਇਹ ਚ ਵੀ।
ਡਰਦਾ ਯਾਰ ਇਹ।
ਤੇ ਥੋੜਾ ਜਿਹਾ ਬਈ ਇਹ ਘਰੇ ਰੱਖਣ ਕਰਕੇ ਡਰੀ ਜਾਂਦਾ ਥੋੜਾ ਥੋੜਾ, ਮੰਡੀ 'ਚ ਕਦੇ ਲਿਆਂਦਾ ਨਹੀਂਗਾ।
ਡਰਦਾ ਬਾਹਰ ਨਹੀਂ ਕੱਢਿਆ।
ਬਾਕੀ ਦੇਖ ਲਓ ਬਈ, ਟੈਸਟੀਕਲ ਵੀ ਓਕੇ ਨੇਗੇ। ਲੋ ਰੰਗ ਦਿਖਾਣੇ ਤੁਹਾਨੂੰ, ਲੋ ਰੰਗ ਵੀ ਪੂਰੀ ਲੰਮੀ ਹੈਗੀ। ਥੋੜਾ ਜਿਹਾ ਹੁਣ ਡਰ ਕੇ ਟੈਸਟੀਕਲ ਚੜਾਈ ਖੜਾ ਹੈਗਾ। ਤੇ ਕੀ ਬਈ ਕਿਹੜੇ ਸੀਮਨ ਦਾ ਇਹ?
ਇਹ ਵੀਰੇ M29334 ਹੈ ਵੀਰੇ।
M29334।
ਹਾਂਜੀ, ਸਪੈਸ਼ਲ ਟੀਕਾ ਲੱਗਿਆ।
ਤੇ ਠੀਕ ਆ।
ਹਾਂਜੀ।
ਪ੍ਰੂਫ ਹੈਗਾ ਬਈ?
ਪ੍ਰੂਫ ਯਾਰ ਪ੍ਰੂਫ ਯਾਰ ਮੌਕੇ ਤੇ ਹੈ ਨਹੀਂਗਾ।
ਸਿੱਕਾ ਜਾ। ਠੀਕ ਹੈ।
ਹਾਂ।
ਤੇ ਮਾਂ ਦਾ ਕੀ ਰਿਕਾਰਡ ਆ ਬਈ?
ਮਾਂ ਦਾ ਰਿਕਾਰਡ ਉਹ ਯਾਰ ਮੈਨੂੰ ਤਾਂ ਪਤਾ ਨਹੀਂ ਇਹਨਾਂ।
ਠੀਕ ਆ।
ਹਾਂ।
ਪੁੱਛ ਕੇ ਦੱਸ ਨਹੀਂ, ਚੱਲ ਬਾਅਦ ਚ ਪੁੱਛ ਕੇ ਦੱਸ ਨਹੀਂ, ਕੋਈ ਚੱਕਰ ਨਹੀਂਗਾ।
ਹਾਂ, ਪੁੱਛ ਕੇ ਦੱਸ ਦਾਂਗੇ। ਹਾਂ ਹਾਂ, ਪੁੱਛ ਕੇ ਦੱਸ ਦਾਂਗੇ।
ਤੇ ਕੀ ਡਿਮਾਂਡ ਕਰਦਾ ਇਹਦੀ?
ਇਹਦੀ ਬਾਈ 2.5 ਲੱਖ ਤੱਕ, 2.5-3 ਲੱਖ।
ਠੀਕ ਆ, ਠੀਕ ਆ। ਦੇਖੋ ਬਈ ਮਿੱਤਰੋ, ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ 8059090577।
ਠੀਕ ਆ, ਧੰਨਵਾਦ ਬਈ। ਲੈ ਮਿੱਤਰੋ, ਮੌੜ ਮੰਡੀ ਖੜੇ ਸੀਗੇ ਬਈ, ਝੋਟੀ ਦੇਖੋ। ਬਾਕੀ ਤੁਹਾਨੂੰ ਮੂਹਰੋਂ ਦਿਖਾਉਂਦੇ ਆਗੇ ਬਈ ਫੇਸ ਕੁਆਲਿਟੀ।
ਦੇਖੋ ਕਿੰਨੇ ਸੂਏ ਬਈ ਇਹ? ਪਹਿਲੇ ਸੂਏ ਆ ਗਈ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਹੋ ਗਏ ਜੀ 15 ਦਿਨ।
15 ਦਿਨ। ਮਗਰ ਜੀ ਇਹਦੇ?
ਕੱਟਾ ਜੀ।
ਮਗਰ ਇਹਦੇ ਬਈ ਕੱਟਾ ਗਾ। ਕਿਹੜੇ ਟੀਕੇ ਦਾ ਹੈ ਕਿ ਉਹੀ ਆ?
ਨਾ, ਟੀਕੇ ਦਾ ਹੈ ਤਾਂ ਪਤਾ ਨਹੀਂ, ਟੀਕਾ ਯਾਦ ਨਹੀਂ।
ਉਹ ਭੁੱਲ ਗਏ। ਠੀਕ ਆ। ਦੇਖੋ ਬਈ, ਦੁੱਧ ਕਿੰਨਾ ਜੀ?
ਹਾਂਜੀ।
ਦੁੱਧ ਕਿੰਨਾ ਕੱਢਿਆਗਾ? 12 ਲੀਟਰ। ਹਜੇ ਤਾਂ ਹੋਰ ਵੀ ਵਧੂ ਹੋਣਾ ਜੀ।
ਹਾਂਜੀ।
ਦੇਖੋ ਬਈ, ਕੀ ਡਿਮਾਂਡ ਕਰਦੇ ਜੀ?
1.35 ਜੀ।
1,35,000। ਚਵਾਈ ਚਵਾਈ ਓਕੇ ਜੀ?
ਹਾਂਜੀ, ਵਧੀਆ ਚਵਾਈ ਜੀ।
ਅੱਛਾ, ਮੋਬਾਈਲ ਨੰਬਰ ਜੀ?
94922 ਜੀ।
ਠੀਕ ਹੈ।
35008।
ਠੀਕ ਹੈ। ਪਿੰਡ ਕਿਹੜਾ ਜੀ ਆਪਣਾ?
ਰਾਏਪੁਰ ਮਾਖਾ ਜੀ।
ਰਾਪਰ ਮਾਖਾ। ਲੈ ਮਿੱਤਰੋ, ਮੂਸੇ ਕੋਲੇ ਰਹਿ ਜਾਣੀ।
ਹਾਂਜੀ, ਮੂਸੇ ਦੇ ਨਾਲ।
ਠੀਕ ਹੈ। ਲੈ ਮਿੱਤਰੋ, ਤੁਹਾਨੂੰ ਦਿਖਾਉਣ ਲੱਗਿਆ ਬੈੜ ਅਮਰੀਕਣਾ ਜੀ ਇਹ। ਅਮਰੀਕਣਾ। ਦੇਖੋ ਬਈ ਲੇਵਾ ਦੇਖੀ ਮਾੜਾ ਜਿਹਾ। ਦੇਖੋ ਬਈ, ਪੂਰੇ ਉੱਚੇ ਕੱਦ ਕਾਠ ਦੀ ਆ ਬਈ। ਕਿੰਨੇ ਸੂਏ ਜੀ ਇਹ?
ਪਲੂਣ ਆ ਜੀ।
ਪਹਿਲਣ ਸੂ ਗਈ ਜਾਂ ਸੂਣਾ ਜੇ?
ਸੂਈ ਵੀ ਜੀ, ਵੱਛੀ ਮਰ ਗਈ।
ਬੱਚੀ ਮਰ ਗਈ। ਕਿੰਨਾ ਦੁੱਧ ਆ ਜੀ? 22 ਕਿਲੋ। ਪਿੰਡ ਕਿਹੜਾ ਆਪਣਾ? ਹਮੀਦੀ। ਆ ਬਰਨਾਲੇ ਚ ਰਹਿ ਗਿਆ ਇਹ। ਕੀ ਡਿਮਾਂਡ ਕਰਦੇ ਇਹਦੀ ਬਾਈ?
ਇਹਦਾ 1.10 ਮੰਗਦਾ 10,000 ਮੰਗਦਾ।
1 ਲੱਖ 10,000। ਹੁਣੀ ਮਰ ਗਈ ਬਾਈ।
ਹੁਣੀ ਮਰੀ ਆ, ਅਟੈਕ ਹੋ ਗਿਆ ਯਾਰ ਵਿਚਾਰੇ ਨੂੰ।
ਹਾਂ, ਅਟੈਕ ਹੋ ਜਾਂਦਾ ਵਿਚਾਰੀ ਨੂੰ।
ਬਹੁਤ ਜ਼ਿਆਦਾ ਜੀ।
ਤੇ ਕੀ ਮੰਨਦਾ ਬਾਈ?
1.10 ਮੰਗਦਾ ਵੀਰੇ।
1,10,000। Mobile number?
Mobile number 81466 09497।
81466
09497।
09497।
97।
ਦੇਖੋ ਬਾਈ ਯਾਰ, ਬਹੁਤ ਮਾੜਾ ਹੋਇਆ। ਦੇਖੋ ਬਾਈ, ਬੱਚੀ ਮਰ ਗਈ। ਬਾਹਲੀ ਸੋਹਣੀ ਬੱਚੀ ਸੀ ਮਗਰ ਬਾਈ।